ਰਾਵੀ ਦਰਿਆ 'ਚ ਹੜ੍ਹ ਦੇ ਪਾਣੀ 'ਚ ਰੁੜ ਗਈਆਂ ਕਿਸਾਨ ਦੀਆਂ ਛੇ ਮੱਝਾਂ। ਹੜ੍ਹਾਂ ਦੇ ਪਾਣੀ 'ਚ ਰੁੜੀਆਂ ਮੱਝਾਂ ਲੈਣ ਗਏ ਤਾਂ ਜੋ ਪਰਚਾ। ਇਹ ਮਾਮਲਾ ਸਾਹਮਣੇ ਆਇਆ ਹੈ ਪਾਕਿਸਤਾਨ ਕੌਮਾਂਤਰੀ ਸਰਹੱਦ ਨਜ਼ਦੀਕ ਰਾਵੀ ਦਰਿਆ ਪਾ- ਪਾਰ ਪੈਂਦੇ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਗਰੀਬ ਕਿਸਾਨ ਦੀਆਂ ਕਰੀਬ ਛੇ ਮੱਝਾਂ ਪਾਣੀ ਦੇ ਵਿੱਚ ਰੁੜ ਗਈਆਂ, ਜਿ- ਜਿਨ੍ਹਾਂ ਚੋਂ ਤਿੰਨ ਮੱਝਾਂ ਮਰ ਚੁੱਕੀਆਂ ਨੇ ਤੇ ਤਿੰਨ ਮੱਝਾਂ ਕਿਸੇ ਵਿਅਕਤੀ ਨੇ ਫੜ ਲਈਆਂ ਸੀ। ਉੱਥੇ ਹੀ ਕਿਸਾਨ ਨੇ ਦੱਸਿਆ ਕਿ ਰਾਵੀ ਦਰਿਆ ਵਿੱਚ ਆਏ ਹੜ੍ਹਾਂ ਦੇ ਪਾਣੀ ਤੋਂ ਬਚਾਅ ਲਈ ਦੋ ਦਿਨ ਤੋਂ ਦੋ ਰਾਤਾਂ ਟਰੈਕਟਰ ਦੀ ਛਤਰੀ ਹੇਠ ਬੈਠ ਕੇ ਕੱਢੇ ਹਨ। ਉਹ ਪਾ- ਪਾਣੀ ਦੇ ਤੇਜ਼ ਵਹਾਅ ਹੋਣ ਕਾਰਨ ਉਹਨਾਂ ਨੂੰ ਆਪਣੀਆਂ ਛੇ ਮੱਝਾਂ ਦੇ ਰੱਸੇ ਵੱਢਣੇ ਪਏ, ਜਿਨ੍ਹਾਂ ਚੋਂ ਤਿੰਨ ਮੱਝਾਂ ਮਰ ਗਈਆਂ ਤੇ ਤਿੰਨ ਸਾਡੇ ਪਿੰਡ ਵਿੱਚ ਰਹਿੰਦੇ ਇੱਕ ਵਿਅਕਤੀ ਵੱਲੋਂ ਫੜ ਲਈਆਂ ਸਨ। ਤੇ ਵਿਅਕਤੀ ਬਾਹਰਲੇ ਪਿੰਡ ਦਾ ਹੈ। ਹੜ੍ਹ ਪਾਣੀ ਦੇ ਬਚਣ ਤੋਂ ਲਈ ਪਿੰਡ ਦੇ ਨੰਬਰਦਾਰ ਦੇ ਘਰ ਉਹ ਰਹਿ ਰਿਹਾ ਹੈ। ਉੱਥੇ ਹੀ ਨੰਬਰਦਾਰ ਨੇ ਕਿਹਾ ਹੈ ਕਿ ਆਪਣੀਆਂ ਮੱਝਾਂ ਲੈਣ ਉਸ ਵਿਅਕਤੀ ਕੋਲ ਪਹੁੰਚੇ ਤਾਂ ਉਲਟਾ ਉਸਨੇ ਆਪਣੇ ਸਾਥੀਆਂ ਸਮੇਤ ਸਾਡੇ ਤੇ ਹਮਲਾ ਕਰ ਦਿੱਤਾ ਤੇ ਉਸਨੇ ਕਿਹਾ ਹੈ ਕਿ ਇਹ ਲਾਲਚਵਸ ਵਿਅਕਤੀ ਵੱਲੋਂ ਆਪਣੇ ਸਾਡੇ ਦਬਾਅ ਬਣਾਉਣ ਦੀ ਨਾਜਾਇਜ਼ ਮਾਮਲਾ ਵੀ ਦਰਜ ਕਰਵਾ ਦਿੱਤਾ। ਉੱਥੇ ਪੀੜਤ ਬਜ਼ੁਰਗ ਨੇ ਕਿਹਾ ਹੈ ਕਿ ਉਹਨਾਂ ਨੂੰ ਪਹਿਲਾਂ ਹੀ ਹੜ੍ਹ ਦੇ ਪਾਣੀ ਦੀ ਬਹੁਤ ਮਾਰ ਪਈ ਹੈ ਤੇ ਹੁਣ ਉਹਨਾਂ ਦੀਆਂ ਫਸਲਾਂ ਵੀ ਬਰਬਾਦ ਹੋ ਗਈਆਂ ਹਨ। ਉੱਥੇ ਹੀ ਮੱਝਾਂ ਮਰਨ ਨਾਲ ਵੀ ਬਹੁਤ ਘਾਟਾ ਪਿਆ ਹੈ, ਕਿਉਂਕਿ ਉਹਨਾਂ ਦੇ ਘਰ ਪਸ਼ੂਆਂ ਦੇ ਦੁੱਧ ਵੇਚਣ ਤੋਂ ਹੀ ਚੱਲਦਾ ਸੀ। ਇਸ ਮੌਕੇ ਪੀੜਤ ਪਰਿਵਾਰ ਨੇ Punjab ਸਰਕਾਰ ਤੇ ਪੁਲਿਸ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਉਹਨਾਂ ਤੇ ਹੋਏ ਨਾਜਾਇਜ਼ ਕਬਜ਼ੇ ਦੀ ਉੱਚ ਪੱਧਰੀ ਜਾਂਚ ਕਰਵਾ ਕੇ ਇਨਸਾਫ ਦਿਵਾਇਆ ਜਾਵੇ।
ਮੈਂ ਖੇਤ ਦੇ ਵਿੱਚ ਡੇਰਾ, ਮੈਂ ਖੇਤ 'ਚ ਰਹਿੰਦਾ। ਮਾਹੌਲ ਉਦੋਂ ਥੋੜ੍ਹਾ ਥੋੜ੍ਹਾ ਪਾਣੀ ਆਇਆ, ਜਦੋਂ ਆਇਆ ਸ਼ਾਮ ਨੂੰ ਪਾਣੀ, ਮਾਹੌਲ ਬਹੁਤ ਮਾੜਾ ਹੋ ਗਿਆ, ਬਹੁਤ ਜ਼ਬਰਦਸਤ ਪਾਣੀ ਆਇਆ। ਤੇ ਅਸੀਂ ਫਿਰ ਨਾ ਇੱਥੇ ਡੰਗਰ ਬੱਝੇ ਨੇ, ਥੋੜ੍ਹਾ ਥੋੜ੍ਹਾ ਪਾਣੀ ਆ, ਉੱਚੇ ਥਾਂ ਬੰਨ੍ਹਦਾ ਰਿਹਾ, ਖੁਰਲੀ ਤੇ ਬੰਨ੍ਹ, ਉੱਥੇ ਬੰਨ੍ਹ, ਇੱਥੇ ਬੰਨ੍ਹ। ਬਾਅਦ 'ਚ ਪਾਣੀ ਜ਼ਿਆਦਾ ਰਾਤ ਨੂੰ ਹੋ ਗਿਆ ਗਿਆਰਾਂ ਬਾਰਾਂ ਵਜੇ। ਕੁਛ ਡੰਗਰ ਮੈਂ ਟਰੈਕਟਰ ਨਾਲ ਬੱਧੇ, ਕੁਛ ਮੈਂ ਖੁਰਲੀ ਨਾਲ ਬੱਧੇ, ਖੁਰਲੀ 'ਚ ਡੰਗਰ ਵੜ ਗਏ ਉੱਚੀ 'ਚ। ਉਹ ਵੜ ਗਏ ਤੇ ਆਖਿਆ ਉੱਚੇ ਥਾਂ ਹੋ ਗਏ। ਉਹਦੇ ਤੋਂ ਉੱਚੇ ਜਾ ਕੇ ਉਹ ਵੇਖੋ ਦਰਖਤ, ਇੱਥੇ ਪਾਣੀ ਆ ਗਿਆ ਟਰੈਕਟਰ ਦੀ ਛਤੜੀ ਤੇ। ਉਹਨਾਂ ਦੇ ਫਿਰ ਔਖਿਆਂ ਸੌਖੇ ਇੱਥੇ ਖੁਰਲੀ ਬੱਧੀ ਸੀ ਲੱਕੜ ਦੀ, ਲੰਬੜਦਾਰ ਦੇ ਡੇਰੇ ਖੜੀ ਆ। ਉਹ ਧੂ ਕੇ ਲਾਗੇ ਗਾਈਆਂ ਵੱਢੀਆਂ, ਰੱਸੇ ਵੱਢੇ ਮਈਆਂ। ਹਾਂਜੀ, ਉਹ ਵੱਢੇ ਤੇ ਜ਼ੋਰ ਹੋ ਗਿਆ, ਮਰ ਗਈਆਂ ਤਿੰਨ ਮੱਝਾਂ ਮਰ ਆ।
ਮਤਲਬ ਜਾਣੀ ਕਿ ਵਾਹ ਪੇਸ ਨਹੀਂ ਗਈ ਤੇ ਫਿਰ ਡੰਗਰਾਂ ਤੋਂ ਹਰ ਰਸੇ ਵੜਤੇ ਹਨ।
ਫਿਰ ਵੱਢੇ, ਅਸੀਂ ਆਖਿਆ ਵੀ ਸਾਨੂੰ ਨਾ ਹੁਣ ਰੋਲ ਦਿਓ, ਮਰ ਗਏ ਉਹ ਡੰਗਰ। ਤੇ ਉਹਨਾਂ ਦੇ ਫਿਰ ਰੱਸੇ ਵੱਢਦੇ, ਸੂਣ ਵਾਲੀਆਂ ਮੱਝਾਂ।
ਕਿੰਨੇ ਸੀ ਕਿੰਨੇ ਕੁ?
ਉਹ ਤਿੰਨ ਮੱਝਾਂ ਮਰੀਆਂ ਜੀ।
ਅੱਛਾ ਜੀ।
ਹਾਂਜੀ, ਤੇ ਤਿੰਨ ਮਰੀਆਂ ਤੇ ਅਹ, ਤਿੰਨ ਦੇ ਆ ਰੁੜ ਗਈਆਂ, ਇੱਕ ਕਸੋ ਵਾਲਾ ਜਾ ਵੜੀਆਂ, ਕਸੋ ਵਾਲਾ ਜਾ ਵੜੀਆਂ।
ਉਹਦੇ ਵਿੱਚ ਡੰਗਰ ਦੱਸਿਆ ਪੰਜ ਛੇ ਡੰਗਰ।
ਉੱਥੇ ਰਾਸ ਇੱਕ ਕੋ ਅਸੀਂ ਫੜ ਕੇ ਆਂਦੀ ਚੌਕੀ ਤੋਂ। ਉਹਨੇ ਆ ਦੱਸਿਆ ਵੀ ਪਿੰਡ ਲੈ ਗਏ ਜੇ ਜੀਤਾ ਦੋ ਮੱਝਾਂ ਤੁਹਾਡੀਆਂ। ਆਣ ਕੇ ਇਹਦੇ ਘਰ ਆਖਿਆ ਵੀ ਮੱਝਾਂ ਤੇਰੇ ਵੱਲ ਆ, ਰਾਤ ਦਾ ਟਾਈਮ ਆ, ਦਿਨ ਡੁੱਬਾ, ਇੱਥੇ ਪਾਣੀ ਬੜਾ, ਲੰਘ ਨਹੀਂ ਸਕਦੇ, ਤੇ ਆਂਦਾ ਤੇਰੀਆਂ ਤੂੰ ਲੈ ਜੀ। ਮੈਂ ਕਿਹਾ ਚੰਗਾ, ਸਵੇਰੇ ਲੈ ਜਾਂਗੇ। ਦੂਜੇ ਟਾਈਮ ਤੇ ਅਸੀਂ ਗਏ ਦੂਜੇ ਦਿਨ, ਆਂਦਾ ਇਹ ਤੇ ਡੀਸੀ ਵੀ ਨਹੀਂ ਦੇ ਸਕ ਖੋਲ ਸਕਦਾ। ਤੇ ਮੈਂ ਮੈਂ ਕਿਹਾ ਦੇ ਦੇ ਯਾਰ, ਮੱਝ ਸੂਣ ਵਾਲੀ ਸੀ, ਪੱਠੇ ਪੁੱਠੇ ਪਾਵਾਂਗੇ, ਇੱਥੇ ਤੇ ਭੁੱਖੀਆਂ ਬੱਝੀਆਂ। ਇਹ ਆਂਦਾ ਵਰਕਾ ਪਾੜ ਦੇ, ਆਹ ਨਹੀਂ ਦੇਣੀ।
ਮੈਂ ਸਤਨਾਮ ਸਿੰਘ ਬਿੱਟੂ, ਪਿੰਡ ਘਣੀ ਕਬੀਟ ਲੰਬੜਦਾਰ। ਇਹ ਇਹਨਾਂ ਦੇ ਮੈਨੂੰ ਇਹਦੇ ਬੇਟਾ ਮੇਰੇ ਨਾਲ ਡਰਾਈਵਰੀ ਕਰਦਾ।
ਇਹਨੂੰ ਅਸੀਂ ਛੋਟੇ ਨਾਂ 'ਚ ਕਾਲੂ ਹੀ ਕਹਿੰਦੇ ਹਾਂ, ਨਾਂ ਇਹਦਾ ਗੁਰਦੇਵ ਸਿੰਘ ਆ। ਅਤੇ ਉਹਨੇ ਮੈਨੂੰ ਦੱਸਿਆ ਵੀ ਸੁਭਾਅ ਸਾਡੀਆਂ ਮੱਝਾਂ ਇਸ ਤਰ੍ਹਾਂ ਰੁੜ ਗਈਆਂ ਨੇ ਅਤੇ ਇਸ ਤਰ੍ਹਾਂ ਗੱਲਾਂ ਬਾਤਾਂ। ਸਾਨੂੰ ਪਤਾ ਲੱਗ ਗਿਆ, ਚਲੋ ਉੱਥੇ ਪਾਰ ਪਾਣੀ ਪੂਣੀ ਲੱਥਦੇ ਰਹੇ, ਜਿਸ ਤਰ੍ਹਾਂ ਜੋ ਵੀ ਗੱਲਾਂ ਹੋਈਆਂ। ਅਤੇ ਪਿੰਡ ਇਹ ਗਿਆ ਪਹਿਲੋਂ, ਜਦੋਂ ਮੱਝਾਂ ਉਹਨੇ ਲੈ ਕੇ ਆਂਦੀਆਂ ਅਤੇ ਇਹਨੇ ਇੱਕ ਮੱਝ ਆਪਣੀ ਪਹਿਲੋਂ ਕੱਸੋਂ ਨੂੰ ਲੈ ਕੇ ਆਂਦੀ। ਉਹਨੇ ਆਖਿਆ ਵੀ ਮੱਝਾਂ ਜੀਤੇ ਨੇ ਵੀ ਖੜੀਆਂ ਨੇ। ਕਹਿੰਦੇ ਕੋਈ ਨਹੀਂ, ਜੀਤਾ ਘਰ ਦਾ ਬੰਦਾ, ਵੇਖ ਲਾਂਗੇ। ਅਤੇ ਇਹ ਜਦੋਂ ਜੀਤੇ ਕੋਲ ਗਏ ਤਾਂ ਉਹਨੇ ਕਿਹਾ ਵੀ ਲੈ ਜਾਓ ਭਾ ਮੱਝਾਂ ਤੁਹਾਡੀਆਂ, ਤੁਸੀਂ ਲੈ ਜਾਓ। ਅਤੇ ਦੋ ਦਿਨ ਛੱਡ ਕੇ ਫੇਰ ਗਏ ਤੇ ਕਹਿੰਦੇ ਨਹੀਂ, ਕੋਈ ਮੱਝਾਂ ਮੁੱਝਾਂ ਤੁਹਾਡੀਆਂ ਨਹੀਂ ਗੀਆਂ, ਇਹ ਫਿਰ ਉਹਦੀਆਂ ਮੱਝਾਂ ਨੇ, ਇਹਦੀਆਂ ਮੱਝਾਂ ਨੇ, ਇਹ ਤਾਂ ਰੁੜ ਕੇ ਪਿੱਛੋਂ ਆਈਆਂ, ਜੇ ਰੁੜ ਕੇ ਆਈਆਂ, ਜਿਹੜਾ ਫੜ ਲਏ ਫੜ ਲਏ। ਫਿਰ ਇਹਨੇ ਚਲੋ ਮੈਨੂੰ ਫੋਨ ਫਾਨ ਕੀਤਾ, ਮੈਨੂੰ ਸੁਣਾ ਘੱਲਿਆ ਤੇ ਮੈਂ ਪਾਰੋਂ ਆਇਆ। ਮੈਂ ਪਾਰ ਆਣ ਕੇ ਤੇ ਮੈਂ ਉਹਨਾਂ ਨੂੰ ਕਿਹਾ ਬਹਿ ਜਾਓ, ਮੰਜੀਆਂ 'ਤੇ ਬੈਠੇ ਹਾਂ ਅਸੀਂ ਤੇ ਦੋ, ਮੈਂ ਆ, ਮੇਰੇ ਨਾਲ ਮੇਰਾ ਨੌਕਰ ਆ ਅਤੇ ਇਹ ਆ ਨਾਲ ਆ ਤੇ ਇਹਦਾ ਬੇਟਾ ਆ, ਤਿੰਨ ਚਾਰ ਜਣੇ ਅਸੀਂ। ਤੇ ਅਸੀਂ ਮੰਜੀਆਂ 'ਤੇ ਬਹਿ ਗਏ ਹਾਂ ਅਤੇ ਮੈਂ ਕਿਹਾ ਵੀ ਕਰੋ ਜਿਹੜੀ ਗੱਲ ਕਰਨੀ ਜੇ। ਉਹ ਵੀ ਬਹਿ ਗਏ ਨੇ। ਮੈਂ ਕਿਹਾ ਵੀ ਉਹ ਡੰਗਰਾਂ ਦੀ ਗੱਲ ਆ, ਵੀ ਡੰਗਰ ਰੁੜ ਕੇ ਆਏ ਉਹਨਾਂ ਦੀ ਗੱਲ। ਇਹਦਾ ਜਿਹੜਾ ਵੱਡਾ ਬੇਟਾ ਆ ਵਿਦਿਆ ਸਾਗਰ, ਉਹ ਕਹਿੰਦਾ ਵੀ ਕਿਹੜੇ ਡੰਗਰ, ਇੱਕੋ ਦਮ ਉੱਠ ਕੇ ਕਹਿੰਦਾ। ਅਤੇ ਇਹਦਾ ਬੇਟਾ ਕਹਿੰਦਾ ਵੀ ਜਿਹੜੇ ਸਾਡੇ ਡੰਗਰ ਨੇ, ਹੋਰ ਕਿਹੜੇ ਡੰਗਰ ਨੇ? ਉਹ ਕਹਿੰਦੇ ਇਹਦੇ ਡੰਗਰ ਕਹਿੰਦਾ ਡੀ ਸੀ ਨਹੀਂ ਲੈ ਸਕਦਾ, ਇਹ ਤੇ ਉਹ ਅਜੀ ਆ ਫਲਾਣਾ ਨੂੰ ਹਵਾ ਪਤਾ ਨਹੀਂ ਕਿਹੜੀ ਚੀਜ਼ ਦੀ ਹੈ ਜੀ। ਇੱਕ ਮੈਂ ਸਰਕਾਰ ਕੋ ਇਹ ਕਰਦਾ ਮੰਗ ਵੀ ਉਹਦੇ ਅਕਾਊਂਟ ਚੈੱਕ ਕੀਤੇ ਜਾਣ, ਉਹਦਾ ਸਾਰਾ ਕੁਝ ਚੈੱਕ ਕੀਤਾ ਜਾਵੇ, ਉਹਦੇ ਅਕਾਊਂਟ 'ਚ ਇੰਨਾ ਪੈਸਾ ਆਉਂਦਾ ਕਿੱਥੋਂ ਆ। ਬਸ ਮੈਨੂੰ ਇੰਨਾ ਕਿ ਮੈਂ ਬਾਹਲੀਆਂ ਗੱਲਾਂ ਕਰਨੀਆਂ ਨਹੀਂ ਗੀਆਂ।
ਨਹੀਂ, ਤੁਸੀਂ ਪਿੰਡ ਦੇ ਇੱਕ ਮੋਹਤਬਰ ਆਦਮੀ, ਤੁਹਾਡੇ ਅੱਖ ਨਹੀਂ ਲੱਗਾ?
ਮੈਂ ਪਿੰਡ ਦਾ ਲੰਬੜਦਾਰ ਨਹੀਂ, ਆਖੇ ਕੀ ਲੱਗੇ, ਉਹ ਤੇ ਇਹਨਾਂ ਦੇ ਡੰਡੇ ਮਾਰਦੇ ਰਹੇ।
ਲੈ ਗਿਆ ਮੈਂ।
ਜੇ ਮੈਂ ਛਡਾਉਂਦਾ ਰਿਹਾ ਡੰਡੇ ਮਾਰਦੇ ਤਾਂ ਉਹਨੇ ਮੈਨੂੰ ਸਗੋਂ ਕਹਿੰਦਾ ਵੀ ਜੋ ਤੂੰ ਇਹਨਾਂ ਦੇ ਨਾਲ ਆਇਆ, ਜੋ ਕਰਨਾ ਕਰ ਲਾ।
ਤੂੰ ਕਿਉਂ ਆਇਆ?
ਹੁਣ ਜਿਹੜਾ ਕੋਈ ਪਰਚਾ ਆਇਆ, ਕੀ ਮੰਗ ਕਰਦੇ ਤੁਸੀਂ?
ਪਰਚੇ ਉਹਨਾਂ ਛੱਬੀਆਂ ਕਰਾਈਆਂ ਜੀ, ਛੱਬੀਆਂ ਝੂਠੀਆਂ ਨੇ। ਤੇ ਮੈਂ ਸਰਕਾਰ ਨੂੰ ਮੰਗ ਕਰਦਾ, ਐਸ ਐਸ ਪੀ ਸਾਹਿਬ ਨੂੰ ਮੰਗ ਕਰ ਮੰਗ ਕਰਦਾ ਵੀ ਇਹਦੀ ਇਨਕੁਆਇਰੀ ਜਾਂਚ ਹੋਣੀ ਚਾਹੀਦੀ ਹੈ, ਇਨਕੁਆਇਰੀ ਹੋਣੀ ਚਾਹੀਦੀ ਹੈ। ਬਸ ਇਹੋ ਹੀ ਸਾਨੂੰ ਸੰਦੇਸ਼ ਹੈ ਵੀ ਇਨਕੁਆਇਰੀ ਹੋਵੇ,
ਇਨਸਾਫ ਹੋ ਜਾਏ ਸਾਡਾ।
ਇਨਸਾਫ ਹੋਵੇ, ਬਸ ਇਨਸਾਫ ਹੋਣਾ ਚਾਹੀਦਾ ਇਹਦਾ ਨਾਲ। ਇਹਦਾ ਰਿਹਾ ਤਾਂ ਅੱਗੇ ਕੱਖ ਨਹੀਂ ਗਾ, ਪੰਜ ਚਾਰ ਮੱਝਾਂ ਮ- ਰੁੜ ਗਈਆਂ ਨੇ, ਫਸਲ ਮਾਰੀ ਗਈ ਆ
ਠੀਕ।
ਤੇ ਕੋਠੇ ਢਹਿ ਗਏ, ਕੱਖ ਰਿਹਾ ਨਹੀਂ ਗਾ। ਚਲੋ ਤੇ ਸਾਰਿਆਂ ਨਾਲ ਚਲੋ ਫੇਰ ਵੀ ਜਿਹਦੇ ਪੰਜ ਸੱਤ ਡੰਗਰ ਰਲੇ, ਪੰਜ ਛੇ ਡੰਗਰ ਰਲੇ, ਉਹਨਾਂ ਨੂੰ ਕੱਟੀ ਕੁੱਟੀਆਂ ਮਰ ਗਈਆਂ, ਸਾਰੀਆਂ ਮਰ ਗਈਆਂ, ਇਹਦੇ ਭਰਾ ਦੀਆਂ ਮਰ ਗਈਆਂ, ਇਹਦੀਆਂ ਮਰ ਗਈਆਂ।